ਵਿੱਕੀ ਕਪੂਰ।
ਹਾਂਜੀ, ਇਹ ਕੀ ਕਹਿਣਾ ਚਾਹੋਗੇ ਇਲਾਕੇ ਦੇ ਵਿੱਚ
ਬਸ ਇਹ ਹੈ ਜੀ, ਮੰਦਭਾਗੀ ਤੁਹਾਡੇ ਸਾਹਮਣੇ ਘਟਨਾ ਹੋਈ ਹੈ ਸਾਰੀ, ਤੇ ਹੋਇਆ ਤਾਂ ਕੰਮ ਮਾੜਾ ਹੀ ਹੈ ਜੀ।
ਤੁਹਾਡਾ ਇਲਾਕਾ ਪੈਂਦਾ ਏਰੀਆ?
ਹਾਂਜੀ, ਹਾਂਜੀ।
ਕਿੱਦਾਂ ਪਤਾ ਲੱਗਿਆ ਵੀ ਇਲਾਕੇ ਦੇ ਵਿੱਚ ਹਲਚਲ ਕਿੱਦਾਂ?
ਇਹ ਤਾਂ ਮੈਨੂੰ ਭਾਈ ਦਾ ਫੋਨ ਆਇਆ ਸਵੇਰੇ ਕਿ ਮੇਰੇ ਫਰੈਂਡ ਨੇ ਬੜੇ ਖਾਸ, ਮੇਰੇ ਭਰਾਵਾਂ ਵਰਗੇ ਨੇ, ਇਹਨਾਂ ਦਾ ਫੋਨ ਆਇਆ ਸਵੇਰੇ ਸਵੇਰੇ ਕਿ ਦੁਕਾਨ ਤੇ ਚੋਰੀ ਹੋ ਗਈ। ਤੇ ਮੈਂ ਫਿਰ ਉਸੇ ਟਾਈਮ ਹੀ ਨਾਲੋਂ ਨਾਲ ਹੀ ਭੱਜਿਆ ਤੇ ਜਦੋਂ ਮੌਕੇ ਤੇ ਦੇਖਿਆ ਤੇ ਕੰਮ ਹੋਇਆ ਹੋਇਆ ਸੀ ਸਾਰਾ। ਫਿਰ ਇਹਨਾਂ ਨੂੰ ਪੀਸੀਆਰ ਵਾਲੇ ਆਏ, ਉਹ ਆਪਣੀ ਕਾਰਵਾਈ ਕਰਕੇ ਗਏ। ਫਿਰ ਉਹ ਸਾਨੂੰ ਕਹਿੰਦੇ ਰਿਪੋਰਟ ਲਿਖਵਾਓ ਜਾ ਕੇ, ਆਪਾਂ ਥਾਣੇ ਲਿਖਵਾ ਕੇ ਆਏ ਸਾਰਾ ਉਹਨਾਂ ਨੂੰ, ਤੇ ਉਹਨੂੰ ਕਹਿੰਦੇ ਜਿਹੜੀ ਬਣਦੀ ਕਾਰਵਾਈ ਆਪਾਂ ਕਰਦੇ ਹਾਂ। ਉਸ ਤੋਂ ਬਾਅਦ ਤੁਸੀਂ ਮੀਡੀਆ ਭਰਾ ਸਾਰੇ ਆਏ ਆਪਣੇ।
ਲੱਗਦਾ ਵੀ ਸਵੇਰੇ ਜਾਂ ਕਿੰਨਾ ਨੁਕਸਾਨ ਤੁਹਾਡੇ ਹਿਸਾਬ ਨਾਲ ਹੋਇਆ?
ਨੁਕਸਾਨ ਭਾਜੀ ਦੱਸਦੇ ਪਏ ਤੁਹਾਨੂੰ 5 ਤੋਂ 6 ਲੱਖ ਦਾ ਹੈਗਾ, ਬਾਕੀ ਮੈਂ ਐਸਟੀਮੇਟ ਲਾਉਂਦੇ ਪਏ।
ਕੈਮਰੇ ਵਿੱਚ ਆ ਰਹੇ ਬੰਦੇ?
ਹਾਂਜੀ, ਕੈਮਰੇ 'ਚ ਬੰਦਾ ਆ ਰਿਹਾ ਜੀ। ਕੈਮਰੇ 'ਚ ਇੱਕ ਬੰਦਾ ਤਾਂ ਆ ਰਿਹਾ, ਉਹ ਜਿਹੜਾ ਮਤਲਬ ਕਿ ਪੰਜ ਸੱਤ ਵਾਰੀ ਅੰਦਰ ਆਇਆ, 10 ਵਾਰੀ ਅੰਦਰ ਆਇਆ ਮਾਲ ਚੱਕਣ, ਤੇ ਉਹ ਗੱਡੀ 'ਚ ਮਾਲ ਲੋਡ ਕਰ ਰਿਹਾ। ਗੱਡੀ 'ਚ ਵੀ ਬੰਦਾ ਇੱਕ ਹੈਗਾ, ਬੰਦੇ ਦੋ ਤੋਂ ਤਿੰਨ ਹੋ ਸਕਦੇ ਆ, ਦੋ ਤਾਂ ਕਨਫਰਮ ਹੀ ਹੈ ਜੀ। ਇੱਕ ਗੱਡੀ ਅੱਗੇ ਪਿੱਛੇ ਕਰ ਰਿਹਾ ਔਰ ਇੱਕ ਆਪਣਾ ਮਾਲ ਚੱਕ ਰਿਹਾ ਵਾ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਇਲਾਕੇ ਦੇ ਵਿੱਚ, ਜਿੱਦਾਂ ਪੀਸੀਆਰ ਦਾ ਗੇੜਾ ਲੱਗਣਾ ਚਾਹੀਦਾ?
ਭਾਜੀ, ਪੀਸੀਆਰ ਦਾ ਗੇੜਾ ਵਧੀਆ, ਸੇਫਟੀ ਲੱਗੇ। ਆਪਾਂ ਲੋਕ ਦੇਖੋ ਟੈਕਸ ਪੇਅਰ ਆ, ਸਾਡੇ ਲੋਕਾਂ ਦਾ ਹੀ ਹਾਲ ਹੋ ਰਿਹਾ।
ਮੇਰਾ ਨਾਮ ਚੰਦਨ ਗੁਪਤਾ ਹੈ।
ਜੀ, ਜੀ।
ਹਾਂ ਬਾਈ ਜੀ, ਕੀ ਨਾਮ ਹੈ ਪੂਰਾ?
ਮੇਰਾ ਨਾਮ ਚੰਦਨ ਗੁਪਤਾ ਹੈ।
ਇਹ ਕਿਹੜੀ ਦੁਕਾਨ ਹੈ ਤੁਹਾਡੀ?
ਮੇਰੀ ਸੁਪਰੀਮ ਕਸ਼ਮੀਰ ਆਰਟ ਦੁਕਾਨ ਹੈ ਮੌਜਪੁਰਾ ਬਾਜ਼ਾਰ 'ਚ।
ਇਹ ਕਿੰਨੇ ਦੀ ਗੱਲ ਹੈ, ਕੀ ਪਤਾ?
ਸਵੇਰੇ ਤਕਰੀਬਨ 5, 5:30 ਵਜੇ ਚੋਰ ਆਇਆ ਹੈ। ਉਹਨੇ ਸ਼ਟਰ ਖੋਲ੍ਹਿਆ ਆਰਾਮ ਨਾਲ ਆਪਣਾ, ਕਟਰ ਕੁਟਰ ਮਾਰ ਕੇ, ਤਾਲੇ ਤੁਲੇ ਖੋਲ੍ਹ ਕੇ, ਸ਼ਟਰ ਖੋਲ੍ਹ ਕੇ ਉਹਨੇ ਅੰਦਰ ਵੜਿਆ ਤੇ ਮਾਲ ਦੇ ਖਾਨੇ ਭਰ ਭਰ ਕੇ, ਚੱਕ ਚੱਕ ਕੇ ਆਪਣੀ ਸਵਿਫਟ ਕਾਰ ਦੇ ਵਿੱਚ, ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਪਾਏ ਹੈ। ਤੇ ਉਸ ਤੋਂ ਬਾਅਦ ਕੋਈ ਉਹਨੇ ਸ਼ਟਰ ਬੰਦ ਵੀ ਕੀਤਾ ਹੈ। ਮੈਂ ਹੋਰ ਰਿਕਾਰਡਿੰਗ ਦੇਖੀ। ਉਸ ਤੋਂ ਬਾਅਦ 6:15 ਵਜੇ ਫਿਰ ਅੰਦਰ ਆਇਆ ਉਹ। ਪਹਿਲੇ 5:30 ਵਜੇ ਆਇਆ, ਫਿਰ 6:15 ਵਜੇ ਫਿਰ ਆਇਆ ਉਹ, ਸ਼ਟਰ ਚੱਕ ਕੇ ਫਿਰ ਉਹ ਦੋ ਬੰਡਲ ਮੇਰੇ ਹੋਰ ਚੱਕ ਕੇ ਲੈ ਕੇ ਗਿਆ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਮਿਨੀਮਮ 5 ਲੱਖ ਦਾ ਮੰਨ ਲਓ, 5 ਤੋਂ ਉੱਪਰ ਹੀ ਜਾਏਗਾ ਨੁਕਸਾਨ, ਬਾਕੀ ਅਸੀਂ ਗਿਣਤੀ ਕਰ ਰਹੇ ਹਾਂ।
ਗੋਰਖਾ ਨਹੀਂ ਸੀ?
ਗੋਰਖਾ ਜਿਹੜਾ ਸੀਗਾ, ਉਹ ਕਹਿੰਦਾ ਮੈਂ 5 ਵਜੇ ਚਲਾ ਗਿਆ ਸੀਗਾ ਤੇ ਘਟਨਾ 5:30 ਵਜੇ ਸ਼ੁਰੂ ਹੋਈ ਹੈ ਉਹ ਘਟਨਾ।
ਲੱਗਦਾ ਫਿਲਮੀ ਚੀਜ਼ਾਂ ਹੋ ਰਹੀਆਂ।
ਇਹ ਤਾਂ ਜਿਹੜਾ ਚੋਰ ਸੀਗਾ, ਇਹ ਤਾਂ ਪ੍ਰੋਫੈਸ਼ਨਲ ਚੋਰ ਸੀਗਾ ਕੋਈ, ਜਿਹੜਾ ਕਿ ਪੂਰੀ ਇਹਨੂੰ ਨੌਲੇਜ ਸੀਗੀ ਹਰ ਕੰਮ ਦੀ।
ਕਿੱਦਾਂ ਆਇਆ ਸੀ, ਕਿੱਦਾਂ ਪਤਾ ਲੱਗਿਆ?
ਕਾਰ 'ਚ ਹੀ ਆਇਆ। ਇਹਦੇ ਕੋਲ ਸਾਈਕਲ ਵੀ ਸੀਗੀ, ਇਹਦੇ ਕੋਲ ਸਾਈਕਲ ਵੀ ਹੈ, ਇਹਦੇ ਕੋਲ ਕਾਰ ਵੀ ਹੈ। ਸਾਈਕਲ ਦੇ ਵਿੱਚ ਆ ਕੇ ਇਹਨੇ ਪਹਿਲੇ ਆਰਾਮ ਨਾਲ ਤਾਲੇ ਕੱਟੇ ਹੈ ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਇਹ ਸਵਿਫਟ ਡਿਜ਼ਾਇਰ ਦੇ ਵਿੱਚ ਫਟਾਫਟ ਇਹਨੇ ਮਾਲ ਪਾਇਆ। ਤੇ ਬਹੁਤ ਐਨਰਜੈਟਿਕ ਬੰਦਾ ਸੀਗਾ, ਜਿੱਦਾਂ ਕਿ ਮਿਲੀਟੈਂਟ ਹੁੰਦੇ, ਤਕੜਾ ਬੰਦਾ ਸੀਗਾ, ਜਿਹਨੇ ਫਟਾਫਟ ਚੁਸਤੀ ਦੇ ਨਾਲ ਇਹਨੇ ਕੰਮ ਕਰ ਲਿਆ। ਕਿਉਂਕਿ 10 ਖਾਨੇ ਅਨਲੋਡ ਕਰਨ ਨੂੰ, ਲੋਡ ਕਰਨ ਨੂੰ ਸਾਨੂੰ ਲੱਗ ਜਾਂਦੇ ਆ, ਘੱਟੋ ਘੱਟ ਘੰਟਾ ਲੱਗ ਜਾਂਦਾ ਮੁੰਡਿਆਂ ਨੂੰ, ਤੇ ਉਹ 10 ਮਿੰਟ ਦੇ ਵਿੱਚ ਹੀ ਕਰਕੇ ਚਲਾ ਗਿਆ। ਬੜੀ ਸਪੀਡ ਨਾਲ ਕੀਤਾ ਉਹਨੇ।
ਲੱਗਦਾ ਦੁਕਾਨ ਤੇ ਕੋਈ ਇੱਦਾਂ ਦੀ ਚੀਜ਼ ਲਾਈ ਨਹੀਂ ਹੋਈ ਜਿਹਦਾ ਤੁਹਾਨੂੰ ਪਤਾ ਲੱਗ ਜਾਵੇ, ਕੋਈ ਸ਼ਟਰ ਟੁੱਟਦਾ, ਇੱਦਾਂ ਕੁਛ ਲਾਇਆ?
ਇਹ ਚੀਜ਼ ਲਗਾਈ ਹੋਈ ਸੀਗੀ ਮੈਂ, ਜਿਹਦੇ ਵਿੱਚ ਮੇਰੇ ਸਾਇਰਨ ਵੱਜਣੇ ਚਾਹੀਦੇ ਸੀਗੇ, ਮਗਰ ਉਸ ਤੋਂ ਵੀ ਜ਼ਿਆਦਾ ਪ੍ਰੋਫੈਸ਼ਨਲ ਸੀਗਾ, ਵੱਜਿਆ ਨਹੀਂ ਕੁਛ ਵੀ।
ਕੀ ਲੱਗਦਾ, ਕੋਈ ਭੇਤੀ ਬੰਦਾ ਲੱਗਦਾ ਹੈ ਇਲਾਕੇ ਦਾ?
ਨਹੀਂ, ਪੇਤੀ ਬੰਦਾ ਨਹੀਂ ਹੈ, ਪ੍ਰੋਫੈਸ਼ਨਲ ਚੋਰੀ ਹੈ ਕੋਈ, ਜਿਹੜਾ ਰੇਕੀ ਕਰਕੇ ਆਇਆ ਹੈ ਕਿ ਕਿਸ ਦੁਕਾਨ 'ਚ ਮਹਿੰਗਾ ਮਾਲ ਹੈ, ਕਿਉਂਕਿ ਮੇਰੇ ਕੋਲ ਤੁਹਾਡਾ ਪਿਓਰ ਦਾ ਚੰਗੇ ਅੱਛੀ ਮਾਲ ਦਾ ਮਾਲ ਸੀਗਾ।
ਹਾਂ।
ਅੱਛੀ ਰੇਂਜ ਦਾ ਪਿਓਰ ਦਾ।
ਹਾਂ, ਸਾਡੇ ਕੋਲ 1000 ਰੁਪਏ ਵਾਲੀ ਸ਼ਾਲਾਂ ਸੀਗੀਆਂ, ਉਹਨੇ 1000, 1500, 2000 ਵਾਲੀ ਸ਼ਾਲਾਂ ਦੇ ਉੱਤੇ ਹੀ ਹੱਥ ਮਾਰਿਆ ਸੀਗਾ।
ਕਿੰਨਾ ਨੁਕਸਾਨ ਹੋਇਆ ਤੁਹਾਨੂੰ?
ਮੈਂ ਤੁਹਾਨੂੰ ਦੱਸ ਰਿਹਾ, 5 ਲੱਖ ਤੋਂ ਉੱਪਰ ਨੁਕਸਾਨ ਹੈ।
ਅੱਛਾ, ਕੀ ਪੁਲਿਸ ਆਈ ਮੌਕੇ ਤੇ?
ਪੁਲਿਸ ਤਾਂ ਆ ਗਈ ਸੀ ਮੌਕੇ ਤੇ, ਬਾਕੀ ਪੁਲਿਸ ਕਰ ਰਹੀ ਹੈ ਕਾਰਵਾਈ। ਦੇਖਦੇ ਹਾਂ ਕਿ ਪੁਲਿਸ ਨੂੰ ਥੋੜ੍ਹਾ ਜਿਹਾ ਫਾਸਟ ਕਰਨਾ ਚਾਹੀਦਾ ਹੈ। ਇੱਦਾਂ ਦੇ ਪ੍ਰੋਫੈਸ਼ਨਲ ਚੋਰ ਤਾਂ ਜ਼ਰੂਰ ਫੜਨੇ ਚਾਹੀਦੇ ਹੈ। ਕੋਈ ਨਸ਼ੇੜੀ ਹੋਏ ਤਾਂ ਗੱਲ ਵੱਖਰੀ ਹੈ, ਇਹ ਜੇ ਤਾਂ ਪ੍ਰੋਫੈਸ਼ਨਲ ਚੋਰ ਹੈ, ਪ੍ਰੋਫੈਸ਼ਨਲ ਕਿਲਰ ਹੈ, ਇੱਦਾਂ ਦੇ ਬੰਦੇ ਤਾਂ ਫੜਨੇ ਚਾਹੀਦੇ ਪੁਲਿਸ ਨੂੰ।
ਅੱਛਾ, ਅੱਗੇ ਵੀ ਇਲਾਕੇ 'ਚ ਚੋਰੀ ਹੋਈ ਹੈ ਇੱਦਾਂ?
ਹੁੰਦੇ ਰਹਿੰਦੀ ਹੈ ਸਾਡੇ ਬਾਜ਼ਾਰਾਂ 'ਚ ਚੋਰੀਆਂ।
ਕੋਈ ਸੁਣਾਈ ਨਹੀਂ, ਕੋਈ PCR ਦਾ ਗੇੜਾ ਕੁਛ ਏਦਾਂ?
ਦੂਜੇ ਦੇ ਹੁੰਦੀ ਤਾਂ ਫਿਰ ਪਤਾ ਨਹੀਂ ਚੱਲਦਾ, ਆਪਣੇ ਹੋਈ ਹੈ ਹੁਣ ਪਤਾ ਚੱਲ ਰਿਹਾ।
ਠੀਕ ਹੈ ਜੀ।